ਜਿਵੇਂ ਇਹ 'ਚ ਪੜ੍ਹਿਆ ਜੀ ਅੱਜ ਆਪਾਂ agenda twenty thirty, ਉਹਦੇ ਬਾਰੇ ਮਾੜਾ ਜਿਹਾ ਦੱਸੋਗੇ ਵਿਚਾਰ ਜੀ ਆਪਣੀ?
ਦੱਸੋ।
ਸਾਨੂੰ ਤਾਂ ਪਤਾ ਨਹੀਂ, ਤੁਸੀਂ ਦੱਸੋ ਜੀ ਕੀ ਹੈ।
ਆਪ ਵੀ ਹੈ ਜੀ।
ਉਹ ਐਂ ਕਹਿੰਦੇ ਸੀ ਇਹ
ਹਾਂਜੀ।
ਬਈ ਚੈਲੰਜਸ ਨੇ ਵਰਲਡ ਦੇ। ਉਹ ਤਾਂ ਬਾਅਦ ਦੀ ਗੱਲ ਹੈ। ਚੈਲੰਜ ਮੇਰੇ ਮੇਰੇ ਸਾਹਮਣੇ ਤਾਂ ਇਹ ਸੀ ਵੀ ਧਰਮ ਇੱਕ ਬਣਾਉਣਾ ਹੈ,
ਹੂੰ।
ਬਸ ਇੰਨਾ ਸੀ। ਇਹ ਤਾਂ ਬਹੁਤ ਚਿਰ ਦਾ ਪਤਾ ਸੀ, ਮੈਨੂੰ ਵੀ ਪਤਾ ਸੀ
ਅੱਛਾ ਜੀ।
ਬਣਾਉਣਾ ਇੱਕ
ਕ੍ਰਿਸਚਨ ਹੀ ਕ੍ਰਿਸਚਨ।
ਹੈ। ਨਹੀਂ, ਦੁਨੀਆ 'ਚ ਇੱਕ ਧਰਮ ਬਣਾਉਣਾ, ਕ੍ਰਿਸਚੀਅਨ ਨਹੀਂ, ਇੱਕ ਧਰਮ।
ਹੂੰ। ਫਿਰ ਇਹ ਧਰਮਾਂ ਚੋਂ ਵੱਖਰਾ ਕੋਈ ਹੋਰ ਨਵਾਂ ਬਣਾਉਣਾ?
ਇਹ ਸਾਰੇ ਧਰਮਾਂ ਦਾ ਇੱਕ ਕਾਮਨ ਹੈ ਜਾਂ ਧਰਮ ਦਾ
ਓਕੇ। ਹੂੰ
ਧਰਮਾਂ 'ਚ ਗੱਲ ਕਾਮਨ ਹੈ ਜਦ ਸਾਰੀ
ਹੂੰ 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 ਹੂੰ।
ਇੱਕੋ ਕਿਵੇਂ ਬਣੂਗਾ? ਕੋਈ ਐਸਾ ਧਰਮ ਬਣਾਓ ਜਿਹੜਾ ਇੱਕ ਜਿਹਨੂੰ ਸਾਰੇ ਮੰਨ ਲੈਣ।
ਸਾਰੀ ਮੰਨ ਲੈਣ।
ਗੱਲ ਇਹ ਸੀ। ਕਿਵੇਂ ਮੈਂ ਉੱਥੇ ਪਹੁੰਚਿਆ ਤਾਂ ਬਹੁਤ ਲੰਬੀ ਗੱਲ ਹੈ।
ਹੂੰ।
ਮੇਰੇ ਸਾਹਮਣੇ ਗੱਲ ਸੀ ਉਹਨਾਂ ਨੂੰ।
ਜੀ।
ਮੈਂ ਜਦ ਮਿੰਟ ਦਿੱਤੇ ਸਾਨੂੰ ਅੱਧਾ ਘੰਟਾ,
ਜੀ।
ਜਿਹਦੇ ਵਿੱਚ ਅੱਧਾ ਘੰਟਾ ਮੈਂ ਵੀ ਬੋਲਣਾ ਤੇ ਇੰਟਰਪ੍ਰੇਟਰ ਨੇ ਵੀ ਬੋਲਣਾ। ਜੇ ਮੈਂ ਤੀਹ ਮਿੰਟ ਚੋਂ ਮੈਨੂੰ ਬਾਰਾਂ ਮਿੰਟ ਮਿਲਣਗੇ ਤਾਂ ਘੱਟੋ ਘੱਟ ਡੇਢ ਜਾਂ ਦੋ ਮਿੰਟ ਵਿਚਾਲੇ ਗਾਇਬ ਹੋ ਜਾਂਦਾ, ਨਾ ਉਹ ਬੋਲਦਾ ਨਾ ਮੈਂ ਬੋਲਦਾ। ਮੈਂ ਚੁੱਪ ਕਰੂੰਗਾ, ਉਹ ਬੋਲੂਗਾ, ਉਹ ਚੁੱਪ ਕਰੂਗਾ, ਮੈਂ ਬੋਲੂੰਗਾ। ਜਿਹੜਾ ਵਿਚਾਲੇ ਉਹ
ਹੂੰ
ਅੱਧੇ ਘੰਟੇ ਇੱਕ ਡੇਢ ਮਿੰਟ ਤਾਂ ਉਹ ਵੀ ਲੰਘ ਜਾਣੇ। ਉਹ ਕੱਢ ਕੇ ਰਹਿ ਗਏ ਅਠਾਈ ਮਿੰਟ। ਅਠਾਈ ਦੇ ਵਿੱਚ ਜੇ ਬਾਰਾਂ ਮੈਂ ਬੋਲੂੰਗਾ, ਜੇ ਤੇਰਾਂ ਮੈਂ ਬੋਲੂੰਗਾ ਤਾਂ ਪੰਦਰਾਂ ਉਹ ਬੋਲੂਗਾ ਪੂਰਾ। ਵਿਆਖਿਆਕਾਰ ਜਿਹੜਾ ਹੈਗਾ ਉਹਨੂੰ ਬਹੁਤਾ ਟਾਈਮ ਲੱਗਦਾ। ਵਿਆਖਿਆ ਜਿਹੜੀ ਹੁੰਦੀ ਹੈ ਜ਼ਿਆਦਾ ਲਫ਼ਜ਼ ਹੁੰਦੇ ਨੇ।
ਹੂੰ।
ਮੈਂ ਬੋਲਣਾ ਥੋੜੇ ਲਫ਼ਜ਼ ਨੇ, ਵਿਆਖਿਆਕਾਰ ਨੇ ਉਹ ਤੋਂ ਵੱਧ ਲਫ਼ਜ਼ਾਂ ਸਮਝਾਉਣਾ। ਵਿਆਖਿਆ ਹੁੰਦੀ ਹੈ, ਐਕਸਪਲੇਨੇਸ਼ਨ ਹੁੰਦੀ ਉਹ ਲੰਬੀ ਹੈ। ਤਾਂ ਮੈਨੂੰ ਬਾਰਾਂ ਕੁ ਮਿੰਟ ਮਿਲੇ ਟੋਟਲ ਮਿਲਣੇ ਸੀ, ਮੈਨੂੰ ਪਤਾ ਹੀ।
ਜੀ। ਹੂੰ ਹੂੰ
ਤਾਂ ਮੈਂ ਜਦ ਖੜਾ ਹੋਇਆ, ਮੈਂ ਕਿਹਾ ਵੀ ਗੱਲ ਇਹ ਹੈ, ਵੀ ਧਰਮ ਜਿਹੜਾ ਹੈਗਾ, ਗੋਡ ਜਿਹੜਾ ਹੈਗਾ, ਉਹ ਇੱਕ ਹੈ, ਸਾਰੇ ਧਰਮ ਮੰਨਦੇ। ਉਹ ਇਹਦੇ ਵਿੱਚ ਨੌ ਧਰਮ ਨੇ, ਦਸ ਦੋ ਉਹ ਨੇ ਆਪਣੀਆਂ ਟ੍ਰੈਡੀਸ਼ਨਾਂ ਨੇ, ਨੌ ਧਰਮ ਨੇ, ਗਿਆਰਾਂ ਸੀ ਟੋਟਲ। ਬਈ ਗੋਡ ਇੱਕ ਹੈ, ਸਾਰੇ ਮੰਨਦੇ ਨੇ, ਉਹ ਇੱਕ ਹੈ। ਉਹਦੇ ਸਿੰਪਟਮ ਕੀ ਨੇ? ਉਹ ਇਨਵਿਜ਼ੀਬਲ ਹੈ, ਅੱਖਾਂ ਨੂੰ ਦੀਂਹਦਾ ਨਹੀਂ, ਜੰਮਦਾ ਨਹੀਂ, ਮਰਦਾ ਨਹੀਂ, ਕੋਈ ਉਹਦਾ ਮਾਂ ਪਿਓ ਨਹੀਂ ਹੈ, ਓਮਨੀ ਪ੍ਰੈਜ਼ੈਂਟ ਹੈ ਹਰ ਜਗ੍ਹਾ,
ਹੂੰ।
ਤਾਂ ਓਮਨੀਸੈਂਟ ਹੈ, ਸਰਬ ਸ਼ਕਤੀਮਾਨ ਹੈ। ਗੱਲਾਂ ਕਾਮਨ ਨੇ, ਸਾਰੇ ਮੰਨਦੇ। ਉਹਦੇ ਇੱਛਾ ਬਿਨਾਂ ਕੁਝ ਵੀ ਨਹੀਂ ਹੋ ਸਕਦਾ ਇੱਥੇ, ਇਹ ਵੀ ਮੰਨਦੇ ਨੇ ਸਾਰੇ ਧਰਮ। ਵੀ ਇਹ ਹਾਂ ਹੈ, ਉਹ ਕਹਿੰਦੇ ਹਾਂ, ਸਾਰੇ ਮੰਨਦੇ ਨੇ। ਕਿਉਂਕਿ ਕਾਮਨ ਸਾਨੂੰ ਮਿਨੀਮਮ ਉੱਥੇ ਪਹਿਲਾਂ ਖੜਨਾ ਪਊ, ਜਿਹੜੀ ਚੀਜ਼ਾਂ ਕਾਮਨ ਨੇ ਉੱਥੇ ਖੜੀਏ ਤਾਂ ਹੀ ਗਾਂਹ ਚੱਲੂਗਾ। ਸਾਡਾ ਕਾਮਨ ਕੀ ਹੈ ਸਾਰੇ ਧਰਮਾਂ ਦਾ? ਇਹ ਗੱਲਾਂ ਕਾਮਨ ਨੇ। ਹੁਣ ਮੈਂ ਕਿਹਾ ਵੀ ਜਿਹੜਾ ਧਰਮ ਗੋਡ ਇੱਕ ਹੈ, ਸਾਰੇ ਮੰਨਦੇ ਨੇ, ਧਰਮ ਵੀ ਇੱਕ ਆ, ਦੋ ਕਿਵੇਂ ਨੇ? ਦੂਆ ਧਰਮ ਉਹ ਹੈ ਜਿਹੜਾ ਇਹ ਕਾਮਨ ਗੱਲਾਂ ਨੂੰ ਨਹੀਂ ਮੰਨਦਾ, ਉਹ ਦੱਸੇ ਕਿਹੜਾ? ਇਹ ਤੋਂ ਡਿਫਰੈਂਸ ਹੈ ਕੋਈ ਉਹਦਾ। ਜੇ ਮਤਭੇਦ ਕੋਈ ਨਹੀਂ, ਇਹੀ ਹੈ, ਤਾਂ ਭਾਸ਼ਾ ਦਾ ਫਰਕ ਹੈ, ਧਰਮ ਇੱਕੋ ਹੀ ਹੈ। ਭਾਸ਼ਾ ਦਾ ਅੱਡੋ ਅੱਡ ਹੈ,
ਹੂੰ।
ਗੋਡ ਤਾਂ ਉਹੀ ਹੈ। ਐਕਸਪਲੇਨ ਕਰਨ ਦੇ ਤੁਹਾਡੇ ਤਰੀਕੇ ਜਿਹੜੇ ਨੇ, ਭਾਸ਼ਾ ਉਹ ਅੱਡ ਹੈ। ਬਾਕੀ ਰਹਿ ਗਿਆ ਧਰਮ ਕੰਪਲੀਟ ਜਾਂ ਇਨਕੰਪਲੀਟ, ਕੌਣ ਹੈ ਮੰਨਦਾ ਹੈ ਕੰਪਲੀਟ ਨਹੀਂ ਹੈ ਧਰਮ? ਜਿਹਦੇ ਕੋਲ ਐਕਸਪਲੇਨੇਸ਼ਨ ਕੰਪਲੀਟ ਨਹੀਂ ਹੈ, ਉਹ ਧਰਮ ਕੰਪਲੀਟ ਨਹੀਂ ਹੈ। ਜਿਹੜਾ ਐਕਸਪਲੇਨ ਨਹੀਂ ਕਰ ਸਕਦਾ ਇਹਨੂੰ, what is that one ਨੂੰ, ਉਹ ਧਰਮ ਕੰਪਲੀਟ ਨਹੀਂ ਹੈ, ਉਹ ਤੇ ਕਮੀ ਹੈ ਕਿਤੇ। ਜਿੰਨਾ ਜਿੰਨਾ ਕਦੋਂ ਹੁੰਦਾ ਹੈ, ਜਦ ਧਰਮ ਹੈ ਹੀ ਇੱਕ,
ਹੂੰ।
ਤੇ ਮੈਂ ਇੱਕ ਕਰਨਾ ਕੀ ਹੈ, ਮੈਂ ਕੀ ਕਰਨਾ, ਹੈ ਹੀ ਇੱਕ ਧਰਮ ਤਾਂ।
ਹੂੰ।
ਜਿਹੜਾ ਦੂਆ ਉਹ ਸਾਬਤ ਕਰੇ। ਕੱਲ ਪੁੱਠੀ ਪਾਤੀ ਹੁਣ ਉਹ ਧਰਮ ਦਾ ਹੈ ਕੀ, ਨਾ ਕੀ ਉਹਦਾ? ਉਹ ਧਰਮ ਹੈ ਸੈਂਟ ਪਰਸੈਂਟ ਇਮਾਨਦਾਰੀ ਧਰਮ ਹੈ,
ਹੂੰ। ਕਰੈਕਟ।
ਮੋਟੇ ਤੌਰ ਸੈਂਟ ਪਰਸੈਂਟ ਇਮਾਨਦਾਰੀ ਹੈ, ਉਹਨੂੰ ਮੈਂ ਧਰਮ ਮੰਨਦਾ।
ਹੂੰ।
ਜਿੰਨੇ ਪਰਸੈਂਟ ਉਹਦੇ 'ਚ ਬੇਈਮਾਨੀ ਆ, ਉਹਨਾਂ ਉਹ ਕਮਜ਼ੋਰ ਹੈ ਧਰਮ। ਧਰਮ ਡਿਫੈਕਟਿਵ ਹੈ, ਧਰਮ 'ਚ ਡਿਫੈਕਟ ਹੈ, ਉਹ 'ਚ ਧਰਮ ਇਹੀ ਹੈ, ਡਿਫੈਕਟ ਪੈ ਗਿਆ, ਡਿਫੈਕਟ ਦੂਰ ਕਰ ਲੈਣਾ ਆਪਣਾ।
ਜੀ।
ਅੱਛਾ, ਉਹ ਧਰਮ ਹੈ ਕਿੱਥੇ?
ਹੂੰ।
ਉਹ ਵੇਦ ਵਿੱਚ ਹੈ।
ਅੱਛਾ ਜੀ।
ਜਦੋਂ ਵੇਦ ਸੀ ਚਾਰ ਹਜ਼ਾਰ ਸਾਲ ਤੇ ਪਹਿਲਾਂ, ਉਦੋਂ ਦੁਨੀਆ ਦਾ ਕੋਈ ਧਰਮ ਹੈ ਨਹੀਂ ਸੀ,
ਹੂੰ।
ਇਹ ਸਾਰੇ ਪਿੱਛੋਂ ਆਏ ਨੇ।
ਜੀ।
ਇਹ ਮੈਨ ਮੇਡ ਧਰਮ ਨੇ ਸਾਰੇ, ਗੋਡ ਮੇਡ ਧਰਮ ਇੱਕੋ ਹੀ ਹੈ, ਉਹ ਵੇਦ ਵਿੱਚ ਹੈ। ਮੁਸਲਮਾਨਾਂ ਨੂੰ ਮੈਂ ਕਿਹਾ, ਉਹ ਹਿੰਦੂ ਤਾਂ ਹਿੰਦੂ ਹਿੰਦੂ ਤਾਂ ਥਾ ਹੀ ਨਹੀਂ ਕੋਈ, ਲੋ ਇੰਡੀਆ ਦਾ ਕੋਈ ਨਹੀਂ ਸੀ ਬੰਦਾ, ਹਿੰਦੂ ਨਹੀਂ ਸੀ ਉੱਥੇ, ਮੈਂ ਉਹ ਤਾਂ ਇੰਡੀਆ ਵੱਲੋਂ ਨਾ ਬੁੱਧ ਬੁੱਧ ਵੀ ਨਹੀਂ ਸੀ ਕੋਈ, ਬੁੱਧ ਵੀ ਇੰਡੀਆ ਦੀ ਧਰਮ।
ਹੂੰ।
ਮੈਂ ਇਕੱਲਾ ਹੀ ਸੀ, ਯਹੂਦੀ ਸੀ, ਮੁਸਲਮਾਨ ਸੀ, ਉਹ ਇੱਕੋ ਕਨਫਿਊਜ਼ਮ ਹੈ ਉਹਦਾ, ਚਾਈਨਾ ਦੇ ਧਰਮ ਉਹ ਸੀਗੇ ਦੋ ਕੁ, ਇਹ ਸੀਗੇ ਉੱਥੇ। ਹਿੰਦੂ ਤਾਂ ਦੂਆ ਹੈ ਹੀ ਨਹੀਂ, ਹਿੰਦੂ ਤਾਂ ਇੱਕੋ ਹੀ ਸਿੱਖ, ਇਹ ਤਾਂ ਆਪੇ ਕਹਿੰਦੇ ਨੇ ਹਿੰਦੂ ਸਿੱਖ ਇੱਕ ਫਸ ਕੇ ਕਹਿ ਕੇ। ਮੈਂ ਰਿਪਰੈਜ਼ੈਂਟ ਕਰਦਾ ਤਾ ਹਿੰਦੂ ਹਿੰਦੂ ਨੂੰ ਔਰ ਸਿੱਖ ਹਿੰਦੂ ਨੂੰ, ਜਾਂ ਵੇਦ ਨੂੰ ਰਿਪਰੈਜ਼ੈਂਟ ਮੈਂ ਕਰਦਾ ਸੀ,
ਹੂੰ।
ਹਿੰਦੂ ਹੈ ਹੀ ਨਹੀਂ ਉੱਥੇ। ਆ ਦੇਖ ਲਓ, ਇਹਦੇ ਵਿੱਚ ਉਹ ਲੇਖ ਲਿਖਾਇਆ, ਬਾਅਦ ਚ ਲਿਖਾਇਆ, ਹਿੰਦੂ ਨਹੀਂ ਹੈ ਉਹਦਾ ਕੋਈ ਵੀ। ਪੂਰੇ ਇੰਡੀਆ ਨੂੰ ਮੈਂ ਰਿਪਰੈਜ਼ੈਂਟ ਰਿਪਰੈਜ਼ੈਂਟ ਕੀਤਾ, ਹਿੰਦੂ ਨੂੰ ਵਿੱਚ ਸਿੱਖਾਂ ਨੂੰ। ਇਹ ਆਪੇ ਕਹਿੰਦੇ ਨੇ ਹਿੰਦੂ ਸਿੱਖ ਇੱਕ ਫਸ ਕੇ ਕਹਿ ਕੇ। ਤੋ ਮੈਂ ਕਿਹਾ ਵੀ ਉਹ ਇੱਕ ਹੈ, ਨਦੀਆਂ ਨਾਲੇ ਨੇ ਬਾਅਦ ਚ ਬਾਅਦ ਚ ਬਣੇ ਨੇ,
ਹੂੰ।
ਸਮੁੰਦਰ ਹੈ ਉਹ ਧਰਮ। ਨਦੀਆਂ ਨਾਲਿਆਂ ਨੂੰ ਮੰਨਣ ਵਾਲੇ ਨੇ, ਕੋਈ ਜਮਨਾ ਨੂੰ ਮੰਨਦਾ,
ਹੂੰ।
ਕੋਈ ਗੰਗਾ ਨੂੰ ਮੰਨਦਾ, ਕੋਈ ਸਰਸਵਤੀ ਨੂੰ ਮੰਨਦਾ, ਕੋਈ ਗੋਦਾਵਰੀ ਨੂੰ ਮੰਨਦਾ, ਇੰਡੀਆ ਦੇ ਧਰਮ ਨੇ ਜਿਹੜੇ। ਕੋਈ ਮਾਰਕੰਡੇ ਨੂੰ ਮੰਨਦਾ, ਮਾਰਕੰਡਾ ਵੀ ਇਹਨਾਂ ਦਾ ਹੈ ਨਾ। ਕੋਈ ਉਹ ਜਿਹੜੀ ਆ ਅਲਕਨੰਦਾ ਨੂੰ ਮੰਨਦਾ, ਕੋਈ ਬਥੇਰੇ ਰੱਖੇ ਨੇ ਨਾਂ ਇਹਨਾਂ। ਅਸੀਂ ਸਮੁੰਦਰ ਨੂੰ ਮੰਨਦੇ ਹਾਂ, ਕਸਬਾਂ ਨੂੰ ਖਾਣ ਸਾਰੇ ਵਿੱਚੋਂ ਹੀ ਨੇ ਉਹਦੇ ਆਏ।
ਹੂੰ।
ਵੇਦ ਸਮੁੰਦਰ ਹੈ, ਸੈਂਟ ਪਰ ਉਹਦਾ ਸੋਰਸ ਹੈਗਾ ਵੇਦ, ਸੈਂਟ ਪਰਸੈਂਟ ਇਮਾਨਦਾਰੀ। ਬਸ ਤਿੰਨ ਕੁ ਮਿੰਟ ਚ ਮੈਂ ਆਪਣਾ ਪੂਰਾ ਕਰਦਾ ਕੰਮ। ਜਿਹਨੂੰ ਇਤਰਾਜ਼ ਹੈ ਦੱਸੋ, ਇਤਰਾਜ਼ ਵੀ ਇਹਨੂੰ ਉਹ ਹੱਥ ਖੜੇ ਕਰਕੇ ਸਾਰੀ। ਫਿਰ ਉਹਨਾਂ ਨੇ ਕਿਹਾ ਬਈ ਚਲੋ ਧਰਮ ਤਾਂ ਠੀਕ ਹੈ, ਆਈਡੈਂਟੀਟੀ ਆ ਜਾਂਦੀ ਹੈ ਫਿਰ ਗੱਲ।
ਹੂੰ।
ਉਹ ਕਹਿੰਦੇ ਆਈਡੈਂਟੀਟੀ ਛੱਡਣੀ ਨਹੀਂ ਅਸੀਂ ਆਪਣੀ ਆਪਣੀ। ਮੈਂ ਕਿਹਾ ਆਈਡੈਂਟੀਟੀ ਤਾਂ ਧਰਮ ਦੇ ਵਿੱਚ ਕੋਈ ਮਤਲਬ ਹੀ ਨਹੀਂ ਇਹਦਾ। ਆਈਡੈਂਟੀਟੀ ਆਈਡੈਂਟੀਟੀ ਤਾਂ ਮੈਂ ਛੱਡਣ ਨਹੀਂ ਦੇਣੀ ਸਮਾਂ। ਉਹ ਕਿਉਂ? ਉਹ ਇਸ ਕਰਕੇ ਵੀ ਅੱਤਵਾਦੀ ਤਾਂ ਤੁਸੀਂ ਮੁਸਲਮਾਨਾਂ ਨੇ ਬਣਾਤੇ, ਠੀਕ ਮੈਂ ਕਰਾਂ
ਹੂੰ।
ਮੁਸਲਮਾਨ ਨੇ ਠੀਕ ਕਰਕੇ ਦੇਣ। ਮੁਸਲਮਾਨ ਕਹਿਣ ਵੀ ਅਸੀਂ ਗਲਤ ਪੜ੍ਹਾਇਆ, ਆਪਣੇ ਮੂੰਹ ਨਾਲ ਕਹੋ ਗਲਤ ਪੜ੍ਹਾਇਆ, ਇਮਾਨਦਾਰ ਠੀਕ ਕਰਕੇ ਇੱਕ ਵਾਰ ਮੈਨੂੰ ਦੇ ਦਿਓ, ਫਿਰ ਵਿਗੜ ਕੇ ਫਿਰ ਮੈਂ ਜ਼ਿੰਮੇਵਾਰ। ਗੱਡੀ ਤੁਸੀਂ ਖਰਾਬ ਕੀਤੀ ਹੈ, ਇਹਨੂੰ ਰੋਡ ਤੇ ਕਰਕੇ ਦੇ ਦਿਓ। ਆਈਡੈਂਟੀਟੀ ਨਹੀਂ ਛੱਡਣ ਦੇਣੀ ਕਿਸੇ ਨੂੰ ਵੀ। ਉਹਨੇ ਕਹਾ ਵੀ ਫਸ ਗਏ ਹੋਰ, ਜਿਹੜੀ ਗੱਲ ਕਹਿਣ ਫਸ ਜਾਣ, ਜਿਹੜੀ ਗੱਲ ਕਹਿਣ ਫਸ ਜਾਣ। ਉਹ ਕਹਿੰਦਾ ਵੀ ਇਹ ਤਾਂ ਹੋਰ ਇਹ ਆਦਮੀ ਹੈ, ਇਹ ਆਦਮੀ ਨਹੀਂ ਹੈਗਾ। ਆਪਣੇ ਆਪ ਨੂੰ ਬਹੁਤ ਪੜ੍ਹੇ ਲਿਖੇ ਮੰਨਦੇ ਸੀ ਉਹ, ਸਾਰਿਆਂ ਦੇ ਚੱਕਰ ਕਟਾਤੇ ਸਾਰਿਆਂ ਦੇ।
ਹੂੰ।
ਆਈਡੈਂਟੀਟੀ ਆਪਣੀ ਉਹਨੇ ਰੱਖੋ, ਸਾਨੂੰ ਕੀ ਦਿੱਕਤ ਹੈ?
ਆਹੋ।
ਸਾਨੂੰ ਇਮਾਨਦਾਰੀ ਤੋਂ ਬੇਈਮਾਨੀ ਨਹੀਂ ਹਵਾ ਸਮਾਨ ਬਰਦਾਸ਼ਤ। ਟੋਪੀ ਤੁਸੀਂ ਜਿੱਡੀ ਮਰਜ਼ੀ ਲੈ ਜਾਓ, ਸਾਨੂੰ ਕੋਈ ਰੌਲਾ ਨਹੀਂ, ਚਾਹੇ ਟੋਕਰੇ ਜਿੱਡੀ ਲੈ ਲਓ, ਵੀ ਹੈ ਲੈ ਲਓ ਟੋਕਰੇ ਜਿਹੜਾ, ਸਾਨੂੰ ਕੀ ਦਿੱਕਤ ਹੈ? ਕੋਈ ਪੱਗ ਬੰਨੋ, ਕੋਈ ਜਟਾ ਰੱਖੋ, ਕੋਈ ਨਾ ਰੱਖੋ, ਬੇਈਮਾਨੀ ਬਰਦਾਸ਼ਤ ਨਹੀਂ ਹੈ ਸਾਨੂੰ। ਦਿੱਕਤ ਬੇਈਮਾਨੀ ਨਾ ਹੋਣੀ ਹੈ, ਤੇਰੇ ਬਾਣੇ ਨਾਲ ਨਹੀਂ ਹੋਣੀ। ਜੋ ਮਰਜ਼ੀ ਖਾਓ ਪੀਓ, ਕੋਈ ਰੌਲਾ ਨਹੀਂ। ਸਮਾਜ 'ਚ ਸਾਨੂੰ ਬੇਈਮਾਨੀ ਦਾ ਰੌਲਾ ਹੈ, ਸਮਾਜ 'ਚ ਇਮਾਨਦਾਰੀ ਬੇਈਮਾਨੀ ਦਾ ਹੈ। ਬੇਈਮਾਨੀ ਵਾਲਾ ਬਰਦਾਸ਼ਤ ਨਹੀਂ ਕੰਮ। ਪਾਹੀ ਔਖਾ ਸੀ ਉਹਨਾਂ ਦਾ ਕੰਮ।
ਫਿਰ ਉਹਨੇ ਕਿਹਾ ਵੀ ਇਹ ਜਿਹੜਾ ਸੀ ਹੈਡ ਆਫ the department, ਉਹ ਕਹਿੰਦਾ ਵੀ ਜਿਹੜਾ ਮੈਂ ਕਹਿੰਦਾ ਸੀ ਨਾ ਵੀ ਇਹ ਤੇ ਹੋਣਾ ਨਹੀਂ ਕੰਮ, ਇਹਨੇ ਆਪਣਾ ਕੰਮ ਤਾਂ ਤਿੰਨ ਕੁ ਮਿੰਟ 'ਚ ਕਰਤਾ, ਇਹਦਾ ਤਿੰਨ ਕੁ ਮਿੰਟ 'ਚ ਕਰਤਾ ਕੰਮ। ਫਿਰ ਉਹ ਚਲੋ ਹੋ ਗਿਆ। ਫਿਰ ਮੈਂ ਦੋ ਘੰਟੇ ਉਹਨਾਂ ਨੇ ਸਵਾਲ ਜਵਾਬ ਵੀ ਕੀਤੇ, ਬਥੇਰਾ ਕੁਛ ਕੀਤਾ। ਫਿਰ ਉਹ ਇਹਦੇ ਤੇ ਆ ਗਏ ਪੋਲਿਊਸ਼ਨ ਤੇ।
ਅੱਛਾ ਜੀ।
ਹਾਲਾਂਕਿ ਪੋਲਿਊਸ਼ਨ ਮੇਰਾ ਵਿਸ਼ਾ ਨਹੀਂ ਸੀ, ਪਰ ਮੈਂ ਕਿਹਾ ਤੁਸੀਂ ਇਹ ਵੀ ਲਿਆਓ, ਕੋਈ ਨਹੀਂ ਆ ਜਾ।
ਹੂੰ। ਆ ਜਾਓ।
ਉਹ ਕਹਿੰਦੇ ਜੀ ਪੋਲਿਊਸ਼ਨ ਇਹ ਜਿਹੜਾ ਹੁਣ ਇਹਦੇ ਨਾਲ ਮਤਲਬ ਸਾਰੀ ਵਰਲਡ ਮੌਤ ਹੈ। ਮੈਂ ਕਿਹਾ ਵੀ ਚਲੋ ਪੋਲਿਊਸ਼ਨ ਕਿ ਇਹ ਕਹਿੰਦੇ ਨੇ ਜਿਹੜੇ ਵਿਕਾਸਸ਼ੀਲ ਦੇਸ਼ ਨੇ ਬਈ ਅਸੀਂ ਪੋਲਿਊਸ਼ਨ ਬੰਦ ਨਹੀਂ ਕਰ ਸਕਦੇ, ਅਸੀਂ ਕਹਿੰਦੇ ਵੀ ਪੋਲਿਊਸ਼ਨ ਨਾ ਪੈਦਾ ਕਰੋ। ਮੈਂ ਕਿਹਾ ਵੀ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਤੁਸੀਂ ਹਵਾ ਖਰਾਬ ਕਰਤੀ, ਵਿਕਾਸ ਵਿਕਸਿਤ ਦੇਸ਼ਾਂ ਨੇ ਹੁਣ ਤੱਕ ਆਕਸੀਜਨ ਉਹ ਤੁਹਾਡੇ ਪਿਓ ਦੀ।
ਹੂੰ।
ਜੇ ਤੁਸੀਂ ਕਹੋ ਮੈਂ ਇਹਨਾਂ ਨੂੰ ਕਹਾਂ ਵੀ ਤੁਸੀਂ ਨਾ ਕਰੋ ਪੋਲਿਊਸ਼ਨ, ਮੈਂ ਕਹੂੰ ਕਰੋ, ਗਰੀਬ ਤਾਂ ਮਰਨ ਨੂੰ ਤਿਆਰ ਹੈ, ਤੁਹਾਨੂੰ ਲੈ ਕੇ ਮਰਾਂ ਮੈਂ ਨਾਲ। ਤੁਹਾਡੇ ਪਿਓ ਦੀ ਆਕਸੀਜਨ ਨਹੀਂ ਸੀ, ਸਾਰਾ ਪੈਸਾ ਵਿਕਾਸਸ਼ੀਲ ਦੇਸ਼ਾਂ ਤੇ ਉਹ ਲਾ ਦਿਓ, ਮੈਂ ਹਟਾ ਦਿੰਦਾ।
ਹੂੰ।
ਤੁਸੀਂ ਆਪ ਵਿਕਾਸ ਕਰਕੇ ਇਹਨਾਂ ਨੂੰ ਕਹਿੰਦੇ ਤੁਸੀਂ ਹੁਣ ਵਿਕਾਸ ਨਾ ਕਰੋ, ਕਿਸੇ ਹੋਰ ਨੂੰ ਦੱਸਿਓ ਜਾ ਕੇ। ਉਹਨੇ ਕਿਹਾ ਵੀ ਇਹ ਤਾਂ ਸਿਆਪਾ ਪੈ ਗਿਆ ਉਲਟਾ।
ਹੂੰ।
ਅਸੀਂ ਤਾਂ ਤਾਂ ਚਾਹੁੰਦੇ ਸੀ ਵੀ ਸਾਡਾ ਇਹ ਅਸੀਂ ਖਰਚਾ ਕੀਤਾ ਸਾਰਾ ਕੁਝ ਵੀ ਸਾਡੇ ਫੇਵਰ 'ਚ ਬੋਲੂ, ਬੋਲ ਗਏ ਉਹਨਾਂ ਦੇ ਖਿਲਾਫ। ਖਿਲਾਫ ਮੈਂ ਤਾਂ ਸੱਚ ਬੋਲਣਾ ਜੀ।
ਜੀ।
ਗਰੀਬ ਕਿਉਂ ਮਰੇ? ਤੁਸੀਂ ਜੋ ਪੈਸਾ ਕਮਾਇਆ ਹੈ ਹੁਣ ਤਾਂ ਆਕਸੀਜਨ ਨੂੰ ਜਾਲ ਕੇ ਖਤਮ, ਸਾਰਾ ਪੈਸਾ ਦਿਓ ਇਹਨਾਂ ਨੂੰ, ਇਹਨਾਂ ਨੂੰ ਆਪਣੇ ਬਰਾਬਰ ਕਰ ਲਓ, ਫੇਰ ਇਹ ਕਹਿਣ, ਫਿਰ ਤੁਸੀਂ ਥੋੜੀ ਜਾਇਜ਼ ਗੱਲ, ਥੋੜੀ ਗੱਲ ਹੀ ਜਾਇਜ਼ ਨਹੀਂ ਹੈ।
ਹੂੰ।
ਫਿਰ ਉਹ ਨਾਰਾਜ਼ ਹੋ ਗਏ, ਮੈਂ ਹੋ ਜਾਓ, ਮੈਂ ਤਾਂ ਹੁਣ ਤੁਹਾਡਾ ਬੜਾ ਥੋੜੀ ਮੈਂ ਬੋਲੂੰਗਾ, ਮੈਂ ਤਾਂ ਇਨਸਾਫ ਦੀ ਗੱਲ ਕਰੂੰ। ਹਾਂ ਮੇਰੀ ਗੱਲ ਗਲਤ ਹੈ ਦੱਸੋ, ਗੱਲ ਤਾਂ ਗਲਤ ਹੈ। ਸਾਂਝੀ ਆਕਸੀਜਨ ਇਹਨਾਂ ਦੀ ਵੀ ਉਹ ਸੀ। ਜੇ ਅੱਜ ਵਾਤਾਵਰਣ ਸਾਂਝਾ ਜਾਨੀ ਸਾਂਝਾ ਸੀ ਜਾਂ ਤੁਸੀਂ ਕਰਦੇ ਸੀ।
ਹੂੰ।
ਆ ਹੁਣ ਜਿਹੜੀਆਂ ਜੰਗ ਹੋ ਰਹੀ ਹੈ, ਕੱਲੀ ਕੱਲੀ ਮਿਜ਼ਾਈਲ ਕਿੰਨਾ ਆਕਸੀਜਨ ਫੂਕਦੀ ਹੈ।
ਹੂੰ।
ਗੱਡੀਆਂ ਨੂੰ ਤੁਸੀਂ ਕਹਿੰਦੇ ਹੋ ਪੰਦਰਾਂ ਸਾਲ ਬਾਅਦ ਕਿਉਂ ਫੈਕਟਰੀ ਵਾਲਿਆਂ ਨੂੰ ਪੈਸੇ ਦਵਾਉਣੇ ਨੇ ਨਾ, ਕਰਕੇ ਦਿਖਾਉਣ, ਪਹਿਲਾਂ ਲਾ ਕੇ ਦਿਖਾਉਣ। ਕਾਂਗਰਸ ਆ ਜਾਂਦੀ ਹੈ, ਫਿਰ ਖੋਲ ਦਾਂਗੇ ਅਸੀਂ, ਜਾਓ, ਅਸੀਂ ਨਹੀਂ ਮੰਨਦੇ। ਮਿਲਟਰੀ ਦੀਆਂ ਸਾਡੀਆਂ ਗੱਡੀਆਂ ਬਦਲਣ ਫਿਰ। ਮਿਲਟਰੀ ਦੀਆਂ ਗੱਡੀਆਂ ਕਿੰਨੀਆਂ ਪੁਰਾਣੀਆਂ ਨੇ, ਬਦਲੇ ਗਵਰਨਮੈਂਟ ਸਾਰੀ। ਮਿਲਟਰੀ ਦੀਆਂ ਬਦਲਣੀਆਂ ਪੈ ਜਾਣੀਆਂ, ਬੂਥਾ ਦੂਏ ਪਾਸੇ ਨੂੰ ਹੋ ਜਾਊਗਾ। ਬੇਵਕੂਫ ਬਣਾਉਂਦੇ ਨੇ।
ਹੂੰ।
ਇਹਦਾ ਛਿੱਤਰ ਨਾਲ ਲੋਟ ਆਉਣਗੇ। ਅਮੀਰ ਨੇ, ਅਮੀਰਾਂ ਦੀ ਗੱਲ ਕਰੀ ਜਾਂਦੇ ਨੇ। ਦਿੱਲੀ ਜਾ, ਦਿੱਲੀ ਛੱਡ ਕੇ ਤੁਸੀਂ ਜਾਓ ਪਹਾੜਾਂ ਚਲੇ ਜਾਓ, ਰਾਜਧਾਨੀ ਲੈ ਜਾਓ ਚੱਕ ਕੇ ਉੱਥੇ, ਚੱਕ ਕੇ ਲੈ ਜਾਓ ਪਰੇ ਪਹਾੜਾਂ 'ਚ, ਉੱਥੇ ਟੀਨ ਦੇ ਚਾਦਰਾਂ ਪਾ ਕੇ ਸੀਮੈਂਟ ਦੀਆਂ ਉੱਥੇ ਹਾਈ ਕੋਰਟ ਦੇ ਉੱਤੇ ਸੁਪਰੀਮ ਕੋਰਟ ਬਣਾ ਲਓ। ਠੇਕਾ ਲਿਆ ਵੀ ਤੁਹਾਨੂੰ ਵਧੀਆ ਬਣਾ ਕੇ ਦੇਣਾ ਇਹਨਾਂ। ਜਾਂ ਪੋਲੂਸ਼ਨ ਜੇ ਤੁਸੀਂ ਬਚਾਉਣਾ ਤਾਂ ਉੱਥੇ ਬਹਿ ਜਾਓ ਜਾ ਕੇ ਜੰਗਲਾਂ 'ਚ, ਇੱਥੇ ਕਰਦੇ ਹੋ ਦਿੱਲੀ 'ਚ, ਅਰੇ ਚਲੇ ਜਾਓ। ਮਹਾਤਮਾ ਗਾਂਧੀ ਛੱਪਰ 'ਚ ਬੈਠਾ ਰਿਹਾ, ਚਲੋ ਅਸੀਂ ਵੀ ਤੁਹਾਡੇ ਕੋਲੇ ਬੈਠਾਂਗੇ ਛੱਪਰਾਂ 'ਚ, ਤੁਸੀਂ ਬੈਠੋ ਜਾ ਕੇ, ਤੇ ਤਾਂ ਸੂਤ ਆਉਣਗੇ।
ਪੰਜਾਬ ਦੀ ਰਾਜਧਾਨੀ ਵੀ ਸ਼ਿਮਲੇ ਰਹੀ ਹੈ।
ਹਾਂ, ਉਹਨੇ ਵੀ ਰਹੀ ਹੈ, ਲਾਹੌਰ ਵੀ ਰਹੀ ਹੈ।
ਲਾਹੌਰ ਵੀ ਰਹੀ ਹੈ, ਸ਼ਿਮਲਾ ਵੀ ਰਹੀ ਹੈ।
ਉਹ ਗੱਲ ਆ ਵੀ ਮੈਂ ਆਪਣਾ ਕਰਿਆ ਆ ਕੰਮ ਜੇ ਉਹਨਾਂ ਦਾ।
ਬਹੁਤ ਵਧੀਆ ਜੀ। ਕਿਹੜੇ ਸਾਲ 'ਚ ਹੋਇਆ ਸੀ ਜੀ ਇਹ?
ਪੰਦਰਾਂ ਫਰਵਰੀ
ਦੋ ਹਜ਼ਾਰ ਪੰਦਰਾਂ 'ਚ, ਫਰਵਰੀ 'ਚ। ਜਰਮਨੀ 'ਚ? ਜਰਮਨੀ 'ਚ ਹੋਇਆ ਸੀ?
ਫਰਵਰੀ
ਨਹੀਂ ਨਹੀਂ, ਕੰਟਰੀ ਕਿਹੜੀ 'ਚ ਹੋਇਆ ਸੀ?
ਜਰਮਨ।
Okay okay.
ਨਹੀਂ, ਉਹ ਜਰਮਨ ਵਾਲੇ ਮੇਰੇ ਅਟੈਚਮੈਂਟ ਸੀ।
ਹੂੰ।
ਉਹਨਾਂ ਨੇ ਇੱਕ ਕਰੋੜ ਡਾਲਰ ਦੇਣਾ ਸੀ, ਜਿਹੜਾ ਉਹਨਾਂ ਨੂੰ ਬੰਦਾ ਲੱਭ ਦਵੇ ਜਿਹੜਾ ਇੱਕ ਧਰਮ ਬਣਾ ਦੇਵੇ।
ਜੀ। ਹੂੰ।
ਕਰੋੜ ਲੈ ਗਏ ਉਹ ਯੂਐਨਓ ਤੋਂ ਜਰਮਨ ਵਾਲੇ।
ਅੱਛਾ।
ਵਰਲਡ ਬੈਂਕ ਦਾ ਸਪਾਂਸਰ ਸੀ ਨਾ, ਉਹਨਾਂ ਦੀ ਸਬ ਕਮੇਟੀ ਸੀ।
ਹੂੰ।
ਉਹ ਤਾਂ ਉਹਨਾਂ ਦਾ ਇੱਕ ਅਸਲ ਦੇ ਵਿੱਚ ਮੈਂ ਬੋਰਡ ਬਣਿਆ ਹੋਇਆ ਸੀ ਉੱਥੇ, ਉਹ ਆਪਣਾ ਕੀ ਆ ਉਹਦਾ ਨੂੰ ਜਰਮਨ ਦਾ ਉਹ ਸ਼ਹਿਰ ਹੈ ਜਿੱਥੇ ਉਹ ਇੱਥੋਂ ਹਵਾਈ ਅੱਡਾ ਜਰਮਨ ਦੇ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ, ਕੀ ਨਾਮ ਹੈ ਉਹਦਾ?
Amsterdam, Amsterdam,
ਹੈਂ? ਹਾਂ ਹੈਂ?
Amsterdam,
ਨਹੀਂ ਨਹੀਂ, ਉਹ ਤਾਂ ਉੱਥੇ ਦਾ ਅਰਜਨ ਦਾ
ਬਰਲਿਨ ਦਾ,
Berlin.
Berlin ਵੀ ਦਾ ਤਾਂ ਹੈ ਉਹ ਤਾਂ
ਅਲੱਗ ਕੰਟਰੀ ਹੈ,
ਬਰਲਿਨ ਚ।
ਨਹੀਂ, ਉਹ ਪੂਰੇ ਹੀ ਹੈ ਯਾਰ।
ਉਹ ਅਲੱਗ ਹੈ ਜੀ ਕੰਟਰੀ।
ਬਰਲਿਨ ਕਿੱਥੇ ਹੈ ਹਵਾਈ ਅੱਡਾ ਵੱਡਾ, ਜਿੱਥੇ ਉਹ ਖੀਰ ਮੰਦਰ ਰਹਿੰਦਾ ਸੀ?
ਇਹਦੇ ਤੇ ਕੱਢ ਲਾ।
ਹੈਮਬਰਗ।
ਹੈਮਬਰਗ ਜੀ, ਹੈਮਬਰਗ।
ਹੈਂ
ਇੱਕ ਮਿੰਟ, ਆ ਦੇਖਦਾ ਕੱਢ ਕੇ। Germany airport.
ਲਾਦਾ ਪੱਖਾ ਭਾਈ।
ਫਰੈਂਕਫਰਟ।
ਹਾਂ, ਫਰੈਂਕਫਰਟ, ਫਰੈਂਕਫਰਟ, ਫਰੈਂਕਫਰਟ ਜੋ ਸੀ ਮੁੰਡਾ ਰਹਿੰਦਾ ਉਹ, ਤੇ ਬੋਨ ਦੇ ਵਿੱਚ ਉਹਨਾਂ ਦਾ ਦਫ਼ਤਰ।
ਫਰੈਂਕਫਰਟ। ਹੂੰ ਹੂੰ।